ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ। ਅੱਜ ਵੀਡੀਓ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਐਡ ਕੀਤੇ ਨੇ, special boutique suit, hand work designer suit add ਕੀਤੇ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਹੈ ਜੀ ਬਰੋਕਟ ਦੇ ਸੂਟ, ਬਹੁਤ ਜ਼ਿਆਦਾ ਪਪੂਲਰ ਤੇ ਸਪੈਸ਼ਲ ਸੂਟਾਂ ਦੀ ਡਿਮਾਂਡ ਹੁੰਦੀ ਹੈ। ਇਹ ਸਪੈਸ਼ਲ ਇੱਕ ਪੀਸ ਆ ਜੀ, ਇੱਕ ਹੀ ਕਲਰ ਇਹਦੇ ਵਿੱਚ ਹੈਗਾ, ਹੈਂਡ ਵਰਕ ਹੈਵੀ ਸੂਟ ਹੈਗਾ ਇਹ। ਇਹ ਵਾਲੇ ਪਰਸ ਵਰਕ ਦੇ ਵਿੱਚ ਆਏ ਆ ਜੀ। ਫਰੰਟ ਤੇ ਪੂਰਾ ਵਰਕ ਕੀਤਾ ਹੋਏਗਾ, ਦੁਪੱਟੇ ਤੇ ਵੀ ਵਰਕ ਆਉਂਦਾ ਇਹਦੇ। ਪਿਓਰ ਕਰੇਪ ਦੇ ਵਿੱਚ ਇਹ ਸੂਟ ਆਉਣਗੇ, ਕਲਰ ਆਪਸ਼ਨ ਤੁਹਾਨੂੰ ਮਿਲ ਜਾਣਗੇ। ਇਸ ਤੋਂ ਇਲਾਵਾ ਇਹ ਔਰਗੈਂਜ਼ਾ ਦੇ ਉੱਪਰ ਰੈਡੀ ਹੋਏ ਨੇ, ਕੰਟਰਾਸਟ ਦੁਪੱਟਾ ਆਣਗੇ, ਕੰਟਰਾਸਟ ਹੀ ਨਾਲ ਬਾਟਮ ਆਏਗੀ। ਬਹੁਤ ਸੋਹਣੇ ਇਹਦੇ ਵਿੱਚ ਕਲਰ ਹੈਗੇ ਨੇ। ਇਹ ਸਪੈਸ਼ਲ ਬੁਟੀਕ ਵਾਲੇ ਸੂਟ ਆਪਾਂ ਰੈਡੀ ਕੀਤੇ ਹੈਗੇ ਨੇ ਜੀ, ਆਰੀ ਵਰਕ ਦੇ ਵਿੱਚ ਤੇ ਗੋਟਾ ਪੱਤੀ ਦੇ ਵਿੱਚ। ਕਲਰ ਆਪਸ਼ਨ ਵੀ ਹੈਗੇ ਆ, ਸਭ ਦੇ ਡਿਜ਼ਾਈਨ ਅਲੱਗ-ਅਲੱਗ ਹੋਣਗੇ। ਤੁਸੀਂ ਕੋਈ ਵੀ ਡਿਜ਼ਾਈਨ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ। ਇਸ ਤੋਂ ਇਲਾਵਾ ਫੈਬਰਿਕ ਹੈਗਾ ਜੀ, ਫੈਬਰਿਕ ਬਹੁਤ ਸੋਹਣਾ ਆ ਗਿਆ, ਡਾਈਬਲ ਫੈਬਰਿਕ ਆ ਗਿਆ ਜੀ। ਵਾਈਟ ਆਫ ਵਾਈਟ ਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਦੀ ਡਿਮਾਂਡ ਰਹਿੰਦੀ ਹੈ ਤੇ ਸਪੈਸ਼ਲੀ ਇਸ ਵਾਰ ਆਫ ਵਾਈਟ ਦੇ ਵਿੱਚ ਆਇਆ। ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਬਾਏ ਕਰ ਸਕਦੇ ਹੋ ਤੇ ਵੈਲਵਟ ਹੈਗੀ ਹੈ ਜੀ ਪ੍ਰਿੰਟ ਦੇ ਵਿੱਚ।